ਬਹੁਤ ਸਾਰੇ ਇਲੈਕਸ਼ਨ ਦੇਖੇ ਨੇ, ਬਹੁਤ ਸਾਰੀਆਂ ਸਰਕਾਰਾਂ ਦੇਖੀਆਂ ਨੇ। ਪਹਿਲੀ ਵਾਰ ਦੇਖਿਆ ਕਿ ਇੰਨਾ ਤਾਨਾਸ਼ਾਹੀ ਦਾ ਇਲੈਕਸ਼ਨ ਜਿਹੜਾ ਸੀਗਾ ਪੰਜਾਬ ਦੇ ਵਿੱਚ ਹੋ ਰਿਹਾ ਸੀਗਾ। ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਇਲੈਕਸ਼ਨ ਦੇ ਵਿੱਚ ਕੋਈ ਨਾਂ ਨਿਸ਼ਾਨ ਨਹੀਂ ਸੀ। ਉੱਥੇ ਪੁਲਿਸ ਇਲੈਕਸ਼ਨ ਲੜ ਰਹੀ ਸੀਗੀ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਕਿਤੇ ਵੀ ਠਹਿਰਿਆ ਹੋਇਆ ਸੀਗਾ, ਉਹਨਾਂ ਦੇ ਉੱਪਰ ਪੁਲਿਸ ਦੀ ਪੂਰੀ ਨਿਗਰਾਨੀ ਸੀਗੀ। ਉਹਨਾਂ ਦੀ ਗੱਡੀਆਂ ਦੇ ਨੰਬਰ ਨੋਟ ਕੀਤੇ ਜਾਂਦੇ ਸੀ, ਉਹਨਾਂ ਦੇ ਮਗਰ ਮਗਰ ਪੁਲਿਸ ਰਹੀ। ਜਿੱਥੇ ਕੋਈ ਚੋਣ ਪ੍ਰਚਾਰ ਵੀ ਕਰਕੇ ਜਾ ਰਹੇ ਆ ਤਾਂ ਉੱਥੇ ਚੋਣ ਪ੍ਰਚਾਰ ਦੇ ਵਿੱਚ ਵੀ ਪਿੱਛੋਂ ਪੁਲਿਸ। ਇੱਦਾਂ ਦਾ ਸਿਸਟਮ ਮੈਂ ਦੇਖਿਆ ਕਿ ਪਹਿਲੀ ਵਾਰ ਪੁਲਿਸ ਇਲੈਕਸ਼ਨ ਲੜ ਰਹੀ ਸੀਗੀ ਉੱਥੇ। ਕਿਸੇ ਕਾਂਗਰਸ ਨਾਲ ਧੱਕਾ ਨਹੀਂ ਸੀਗਾ ਕੋਈ, ਕਿਸੇ ਆ ਜਿਹੜੇ ਦੂਜੇ ਦਲ ਇਲੈਕਸ਼ਨ ਲੜ ਰਹੇ ਸੀਗੇ, ਬੀਜੇਪੀ ਲੜ ਰਹੀ ਸੀ, ਕੋਈ ਹੋਰ ਲੜ ਰਿਹਾ ਸੀ, ਕਿਸੇ ਦੇ ਮਗਰ ਨਹੀਂ ਜਾਂਦੇ, ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਮਗਰ ਮਗਰ ਲੱਗੇ ਫਿਰਦੇ ਸੀਗੇ। ਆ ਜਿਹੜੀਆਂ 10-12 ਹਜ਼ਾਰ ਵੋਟ ਤੇ ਕਹਿੰਦੇ ਨੇ ਕਿ ਅਸੀਂ ਜਿੱਤ ਗਏ, ਜਿੱਤੇ ਨਹੀਂ, ਹਾਰ ਗਏ ਇਹ, ਕਿਉਂਕਿ ਇਹ 10-12 ਹਜ਼ਾਰ ਤੇ ਹਾਰ ਗਏ। ਜੇ ਇਲੈਕਸ਼ਨ ਫੇਅਰ ਹੁੰਦਾ ਤਾਂ ਸ਼੍ਰੋਮਣੀ ਅਕਾਲੀ ਦਲ 20,000 ਵੋਟ ਦੇ ਉੱਤੇ ਫਰਕ ਨਾਲ ਜਿੱਤਣਾ ਸੀ। ਸ਼ਰੇਆਮ ਟੇਬਲ ਲਗਾ ਕੇ ਆਮ ਆਦਮੀ ਦੀ ਸਰਕਾਰ, ਆਮ ਆਦਮੀ ਦੇ ਲੋਕ ਪੈਸੇ ਵੰਡਦੇ ਰਹੇ। ਆਮ ਉੱਥੇ ਸ਼ਰਾਬ ਦੇ ਜਿਹੜੇ ਹੈਗੇ ਨੇ ਟਰੱਕਾਂ ਦੇ ਟਰੱਕ ਖਪਾਤੇ ਇਹਨਾਂ ਨੇ। ਸਰਪੰਚਾਂ ਨੂੰ ਪੂਰੇ ਦਾ ਪੂਰਾ ਹੈਂਗ ਕਰਕੇ ਰੱਖਿਆ, ਸਰਪੰਚਾਂ ਦੇ ਮਗਰ ਪੁਲਿਸ ਲਗਾ ਕੇ ਰੱਖੀ। ਜਿਹੜਾ ਵੀ ਬੰਦਾ ਅਕਾਲੀ ਦਲ ਵੱਲ ਜਾਂਦਾ ਸੀਗਾ, ਉਹਨੂੰ ਸਵੇਰੇ ਸ਼ਾਮ ਕੋਈ ਨਾ ਕੋਈ ਮਹਿਕਮਾ ਆ ਕੇ ਉਹਨੂੰ ਫੜ ਲੈਂਦਾ ਸੀਗਾ ਤੇ ਉਹਨੂੰ ਕਹਿੰਦਾ ਸੀਗਾ ਤੂੰ ਭਾਈ ਸਾਡੀ ਮਜਬੂਰੀ ਆ। ਅਫਸਰ ਇਹ ਕਹਿੰਦੇ ਸੀਗੇ ਕਿ ਸਾਡੀ ਮਜਬੂਰੀ ਆ, ਤੂੰ ਵੋਟ ਜਿਹੜੀ ਹੈਗੀ ਆ ਇਹਨਾਂ ਨੂੰ ਪਾ, ਆਮ ਆਦਮੀ ਵਾਲਿਆਂ ਨੂੰ।
ਮੰਨਿਆ ਜਾਂਦਾ। ਉੱਥੇ ਪੰਥਕ ਧਿਰਾਂ ਵੀ ਸੀ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਧਿਰ ਤੇ ਮਨਦੀਪ ਸਿੰਘ ਉਧਰੋਂ, ਉਹ ਕਈ ਪੰਥਕ ਪਾਰਟੀਆਂ ਸੀ, ਉਹਨਾਂ ਨੇ ਹਮਾਇਤ ਵੀ ਦਿੱਤੀ ਆ। ਕੀ ਲੱਗਦਾ ਉੱਥੇ ਵੀ ਜੇ ਦੂਜੀਆਂ ਧਿਰਾਂ ਨਾ ਹੁੰਦੀਆਂ ਤਾਂ ਅਕਾਲੀ ਦਲ ਨੂੰ ਹੋਰ ਫਾਇਦਾ ਹੋਣਾ ਸੀ? ਉਹ ਜਿਹੜੀ 19,000 ਵੋਟ ਗਈ ਹੈ ਤਾਂ ਉਹਨੇ ਕਿੱਧਰ ਡਾਈਵਰਟ ਹੋਣਾ ਸੀ ਜੇਕਰ ਉਹ ਮਨਦੀਪ ਸਿੰਘ ਚੋਣ ਨਾ ਲੜਦੇ?
ਤੇ ਭਗਵੰਤ ਮਾਨ ਜਿਹੜਾ ਹੈਗਾ, ਮੈਂ ਸਮਝਦਾ ਕਿ ਇਹ ਵੀ ਅਮਿਤ ਸ਼ਾਹ ਹੋਣਾਂ ਦੇ ਇਸ਼ਾਰੇ ਨਾਲ ਚੱਲਦੇ ਆ। ਇਹ ਸਿਰਫ ਕੇਜਰੀਵਾਲ ਤੇ ਜਿਹੜੇ ਦੂਜੇ ਲੋਕ ਇੱਥੇ ਆਏ ਹੋਏ ਨੇ, ਇਹ ਸਾਰੇ ਝੂਠੇ ਲੋਕ ਨੇ। ਅੱਜ ਸਾਡੀ ਯੂਨੀਵਰਸਿਟੀ ਦਾ ਮਸਲਾ ਅੜ ਕੇ ਖੜਾ ਹੈ। ਸਾਡੀ ਸਰਕਾਰ ਕਿੱਥੇ ਆ? ਜਦੋਂ ਇਹਨਾਂ ਨੂੰ ਦਬਕਾ ਮਾਰ ਦਿੰਦੇ ਨੇ ਅਮਿਤ ਸ਼ਾਹ ਜੀ ਵੀ ਤੁਹਾਨੂੰ ਫੜ ਕੇ ਅੰਦਰ ਕਰਨਾ, ਤੁਹਾਡੇ 'ਚ ਆਹ ਭ੍ਰਿਸ਼ਟਾਚਾਰ ਆ ਗਿਆ, ਤੁਹਾਡੇ ਕੋਲ ਆਹ ਹੋ ਗਿਆ, ਉਦੋਂ ਡਰ ਜਾਂਦੇ ਨੇ ਕਿ ਪੰਜਾਬ ਨੂੰ ਬਰਬਾਦ ਕਰਦੇ ਨੇ। ਕਿ ਮੈਂ ਸਮਝਦਾ ਕਿ ਇਹ ਤਾਂ ਲੋਕ ਪ੍ਰਾਹੁਣੇ ਸੀਗੇ, ਇਹ ਆ ਕੇ ਪੰਜਾਬ ਨੂੰ ਲੁੱਟ ਕੇ ਚੱਲੇ ਨੇ ਵਾਪਸ, ਇੱਕ ਸਾਲ ਤੱਕ ਇਹ ਲੱਭਣੇ ਨਹੀਂ ਹੈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪਿਛਲੇ ਦਿਨੀ ਤਰਨਤਾਰਨ ਜਿਮਨੀ ਚੋਣ ਹੋਈ ਜੋ ਆਮ ਆਦਮੀ ਪਾਰਟੀ ਨੇ ਤਕਰੀਬਨ 12,000 ਵੋਟਾਂ ਨਾਲ ਜਿੱਤੀ ਅਤੇ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਰਹੀ ਆ, ਕਿਉਂਕਿ ਪਹਿਲਾਂ ਬਹੁਤ ਜੱਜਮੈਂਟਾਂ ਲਗਾਈਆਂ ਜਾ ਰਹੀਆਂ ਸੀ, ਪਰ ਜੱਜਮੈਂਟਾਂ ਕਲੀਅਰ ਉਦੋਂ ਹੋਈਆਂ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ 2-3 ਗੇੜਾਂ 'ਚ ਤਾਂ ਇੱਕ ਨੰਬਰ ਤੇ ਰਹੇ, 1000 ਵੋਟ 1200 ਵੋਟ ਅੱਗੇ ਰਹੇ, ਤਾਂ ਕਿਤੇ ਨਾ ਕਿਤੇ ਵੱਡੀ ਵਾਪਸੀ ਕੀਤੀ ਆ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਹ ਕਹਿੰਦੇ ਨੇ ਕਿ ਹੁਣ ਅਸੀਂ 2027 ਦੀ ਚੋਣ 'ਚ ਵੱਡੇ ਫਰਕ ਨਾਲ ਜਿੱਤ ਦਰਜ ਕਰਾਂਗੇ, ਇੱਥੋਂ ਤੱਕ ਦਾਅਵਾ ਕਰ ਰਹੇ ਨੇ। ਹਲਕਾ ਨਾਭਾ ਤੋਂ ਮੱਖਣ ਸਿੰਘ ਲਾਲਕਾ ਇੰਚਾਰਜ ਨੇ, ਸਾਡੇ ਨਾਲ ਮੌਜੂਦ ਨੇ, ਜਿਹੜੇ ਤਕਰੀਬਨ 15-16 ਦਿਨ ਉਹਨਾਂ ਨੇ ਚੋਣ ਪ੍ਰਚਾਰ ਵੀ ਕੀਤਾ ਤਰਨਤਾਰਨ ਚ, ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਲਾਲਕਾ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਬਹੁਤ ਧੰਨਵਾਦ ਜੀ ਤੁਹਾਡੇ ਦਰਸ਼ਕ ਵੀਰਾਂ ਦਾ ਵੀ, ਤੁਹਾਡਾ ਵੀ ਬਹੁਤ ਧੰਨਵਾਦ।
ਲਾਲਕਾ ਸਾਹਿਬ, ਕਿਵੇਂ ਦੇਖਦੇ ਹੋ ਹੁਣ ਕਿੰਨਾ ਕੁ ਵੈਸੇ ਕਿਹਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਵੇਵ ਬਹੁਤ ਪਲੱਸ ਹੋਈ ਹੈ ਜੀ ਤਰਨਤਾਰਨ, ਕੀ ਲੱਗਦਾ ਤੁਹਾਨੂੰ ਪਹਿਲਾਂ ਤੋਂ ਜਿਵੇਂ ਦਾ ਸਿਸਟਮ ਚੱਲ ਰਿਹਾ ਸੀ ਫਰਕ ਪਿਆ ਤੇ ਪ੍ਰਚਾਰ ਵੀ ਕੀਤਾ, ਕਿਵੇਂ ਦਾ ਰਿਹਾ ਤਰਨਤਾਰਨ 'ਚ?
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕ ਮਾਂ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਤੇ ਲੋਕ ਵਿਸ਼ਵਾਸ ਕਰਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਝੂਠੇ ਲੋਕ ਸੀਗੇ, ਜਿਨ੍ਹਾਂ ਨੇ ਝੂਠ ਬੋਲ ਬੋਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਤੇ ਆਪਣੀਆਂ ਰਾਜਨੀਤੀ ਦੀਆਂ ਰੋਟੀਆਂ ਸੇਕੀਆਂ ਔਰ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ। ਹੁਣ ਪੰਜਾਬੀਆਂ ਨੂੰ ਇਸ ਗੱਲ ਦੀ ਸਮਝ ਆ ਰਹੀ ਹੈ ਕਿ ਪੰਜਾਬ ਦੀ ਅਸਲੀ ਧਿਰ ਕੌਣ ਹੈ ਤੇ ਪੰਜਾਬ ਨੂੰ ਬਚਾ ਕੌਣ ਸਕਦੀ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ 'ਚ ਲੋਕਾਂ ਦਾ ਵਿਸ਼ਵਾਸ ਪ੍ਰਗਟ ਕੀਤਾ। ਸੋ ਜਿਹੜੀ ਰਹੀ ਤਰਨਤਾਰਨ ਦੇ ਇਲੈਕਸ਼ਨ ਦੀ ਗੱਲ ਤਰਨਤਾਰਨ ਦਾ ਇਲੈਕਸ਼ਨ ਜਿਹੜਾ ਸੀਗਾ, ਮੈਂ ਕਹਿ ਸਕਦਾ ਕਿ ਉਹ ਇਸ ਤਰ੍ਹਾਂ ਦਾ ਇਲੈਕਸ਼ਨ ਮੇਰੀ ਜ਼ਿੰਦਗੀ 'ਚ ਦੇਖਣ ਦਾ ਮੌਕਾ ਮਿਲਿਆ ਕਿ ਮੈਂ ਆਪਣੀ ਜ਼ਿੰਦਗੀ 'ਚ ਤਕਰੀਬਨ 60 ਸਾਲ ਦੀ ਉਮਰ ਹੈ, ਮੈਂ ਬਹੁਤ ਸਾਰੇ ਇਲੈਕਸ਼ਨ ਦੇਖੇ ਨੇ, ਬਹੁਤ ਸਾਰੀਆਂ ਸਰਕਾਰਾਂ ਦੇਖੀਆਂ ਨੇ।
ਜੀ,
ਪਹਿਲੀ ਵਾਰ ਦੇਖਿਆ ਕਿ ਇੰਨਾ ਤਾਨਾਸ਼ਾਹੀ ਦਾ ਇਲੈਕਸ਼ਨ ਜਿਹੜਾ ਸੀਗਾ ਪੰਜਾਬ ਦੇ ਵਿੱਚ ਹੋ ਰਿਹਾ ਸੀਗਾ, ਜਿਹਦੇ ਵਿੱਚ ਕੋਈ ਪਾਰਟੀ ਇਲੈਕਸ਼ਨ ਨਹੀਂ ਲੜ ਰਹੀ। ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਇਲੈਕਸ਼ਨ ਦੇ ਵਿੱਚ ਕੋਈ ਨਾਂ ਨਿਸ਼ਾਨ ਨਹੀਂ ਸੀ ਉੱਥੇ ਪੁਲਿਸ ਇਲੈਕਸ਼ਨ ਲੜ ਰਹੀ ਸੀਗੀ।
ਜੀ। ਅੱਛਾ।
ਕਿਉਂਕਿ ਪੁਲਿਸ ਨੇ ਹੀ ਉੱਥੇ ਸਾਰਾ ਕੁਝ ਕੀਤਾ ਹੈ, ਪੁਲਿਸ ਦਾ ਹੀ ਧੱਕਾ, ਪੁਲਿਸ ਨੇ ਹੀ ਲੋਕਾਂ ਨਾਲ ਧੱਕੇ ਕੀਤੇ ਨੇ। ਪੁਲਿਸ ਨੇ ਉੱਥੇ ਇਦਾਂ ਦਾ ਸਿਸਟਮ ਬਣਾ ਕੇ ਰੱਖਿਆ ਕਿ 7-8 ਜ਼ਿਲ੍ਹੇ, ਨਹੀਂ ਤਾਂ ਜਿਮਨੀ ਇੱਕ ਚੋਣ ਇੱਕ ਸ਼ਹਿਰ ਦੀ ਚੋਣ ਹੋ ਰਹੀ ਹੈ, ਇੱਕ ਇਲਾਕੇ ਦੀ ਚੋਣ ਹੋ ਰਹੀ ਹੈ, ਤੇ ਜਿੱਥੇ 5-6 ਜ਼ਿਲ੍ਹਿਆਂ ਦੇ ਐਸਐਸਪੀ, 5-6 ਜ਼ਿਲ੍ਹਿਆਂ ਦੇ ਡੀਐਸਪੀ, 5-6 ਜ਼ਿਲ੍ਹਿਆਂ ਦੀ ਟੋਟਲ ਪ੍ਰਸ਼ਾਸਨ, ਲੋਕਲ ਪ੍ਰਸ਼ਾਸਨ, ਤੁਹਾਡਾ ਸਿਵਲ ਪ੍ਰਸ਼ਾਸਨ, ਟੋਟਲ ਦਾ ਟੋਟਲ ਲਗਾ ਕੇ ਇਹ ਜਿਹੜਾ ਇਲੈਕਸ਼ਨ ਸੀਗਾ, ਇਹ ਮੈਂ ਸਮਝਦਾ ਕਿ ਆਮ ਆਦਮੀ ਨੇ ਉੱਥੇ ਇਲੈਕਸ਼ਨ ਨਹੀਂ ਜਿੱਤਿਆ, ਆਮ ਆਦਮੀ ਉੱਥੇ ਹਾਰ ਗਈ ਤੇ ਆਮ ਜਿਹੜੇ ਲੋਕ ਸੀਗੇ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵੋਟ ਸੀਗੀ, ਉਹ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਇਆ ਹੈ।
ਬਿਲਕੁਲ। ਵੈਸੇ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਲਗਾਤਾਰ ਆ ਰਿਹਾ ਸੀ ਕਿ ਪੁਲਿਸ ਕਿਤੇ ਨਾ ਕਿਤੇ ਸਾਡੇ ਨਾਲ ਧੱਕਾ ਕਰ ਰਹੀ ਹੈ, ਇੱਥੋਂ ਤੱਕ ਵੀਡੀਓ ਵਾਇਰਲ ਵੀ ਹੋਈਆਂ ਨੇ। ਉਹ ਧੱਕਾ ਕਿਵੇਂ ਦਾ ਸੀ? ਜਦੋਂ ਤੁਸੀਂ ਚੋਣ ਪ੍ਰਚਾਰ ਕਰਦੇ ਤੇ ਕੀ ਤੁਹਾਨੂੰ ਰੋਕਿਆ ਜਾਂਦਾ ਸੀ ਚੋਣ ਪ੍ਰਚਾਰ ਕਰਨ ਤੋਂ?
ਬਿਲਕੁਲ ਰੋਕਿਆ ਜਾਂਦਾ ਸੀਗਾ। ਜਿੱਥੇ ਅਸੀਂ ਠਹਿਰੇ ਹੋਏ ਸੀਗੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਕਿਤੇ ਵੀ ਠਹਿਰਿਆ ਹੋਇਆ ਸੀਗਾ, ਉਹਨਾਂ ਦੇ ਉੱਪਰ ਪੁਲਿਸ ਦੀ ਪੂਰੀ ਨਿਗਰਾਨੀ ਸੀਗੀ। ਉਹਨਾਂ ਨੂੰ ਉਹਨਾਂ ਦੀ ਗੱਡੀਆਂ ਦੇ ਨੰਬਰ ਨੋਟ ਕੀਤੇ ਜਾਂਦੇ ਸੀ, ਉਹਨਾਂ ਦੇ ਮਗਰ ਮਗਰ ਪੁਲਿਸ ਰਹੀ। ਜਿੱਥੇ ਕੋਈ ਚੋਣ ਪ੍ਰਚਾਰ ਵੀ ਕਰਕੇ ਜਾ ਰਹੇ ਹਾਂ ਤਾਂ ਉੱਥੇ ਚੋਣ ਪ੍ਰਚਾਰ ਦੇ ਵਿੱਚ ਵੀ ਪਿੱਛੋਂ ਪੁਲਿਸ। ਇੱਦਾਂ ਦਾ ਸਿਸਟਮ ਮੈਂ ਦੇਖਿਆ ਕਿ ਪਹਿਲੀ ਵਾਰ ਪੁਲਿਸ ਇਲੈਕਸ਼ਨ ਲੜ ਰਹੀ ਸੀਗੀ ਉੱਥੇ, ਕਿਉਂਕਿ ਪਾਰਟੀ ਉੱਥੇ ਦੇਖੋ ਕਿਸੇ ਕਾਂਗਰਸ ਨਾਲ ਧੱਕਾ ਨਹੀਂ ਸੀਗਾ ਕੋਈ, ਕਿਸੇ ਆ ਜਿਹੜੇ ਦੂਜੇ ਦਲ ਇਲੈਕਸ਼ਨ ਲੜ ਰਹੇ ਸੀਗੇ, ਬੀਜੇਪੀ ਲੜ ਰਹੀ ਸੀ, ਕੋਈ ਹੋਰ ਲੜ ਰਿਹਾ ਸੀ, ਕਿਸੇ ਦੇ ਮਗਰ ਨਹੀਂ ਜਾਂਦੇ, ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਮਗਰ ਮਗਰ ਲੱਗੇ ਫਿਰਦੇ ਸੀਗੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਵੱਲ ਲੋਕ ਮੁੜ ਚਲੇ, ਲੋਕ ਪੰਜਾਬ ਨੂੰ ਬਚਾਉਣ ਵਾਸਤੇ ਤਿਆਰ ਹੋ ਗਏ ਨੇ। ਸੋ ਇਹ ਜਿਮਨੀ ਚੋਣ ਜਿਹੜੀ ਸੀਗੀ, ਇਹ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਜਿਤਾਈ ਹੈ। ਆ ਜਿਹੜੀਆਂ 10-12 ਹਜ਼ਾਰ ਵੋਟ ਤੇ ਕਹਿੰਦੇ ਨੇ ਕਿ ਅਸੀਂ ਜਿੱਤ ਗਏ, ਜਿੱਤੇ ਨਹੀਂ, ਹਾਰ ਗਏ, ਕਿਉਂਕਿ ਇਹ 10-12 ਹਜ਼ਾਰ ਤੇ ਹਾਰ ਗਏ। ਜੇ ਇਲੈਕਸ਼ਨ ਫੇਅਰ ਹੁੰਦਾ, ਤਾਂ ਸ਼੍ਰੋਮਣੀ ਅਕਾਲੀ ਦਲ 20,000 ਵੋਟ ਦੇ ਉੱਤੇ ਫਰਕ ਨਾਲ ਜਿੱਤਣਾ ਸੀ।
ਠੀਕ ਹੈ, ਬਿਲਕੁਲ। ਇੱਕ ਇਹ ਵੀ ਜੱਜਮੈਂਟ ਆ ਰਹੀ ਆ, 2022 ਦੇ ਵਿੱਚ ਤੁਹਾਡੀ ਪਾਰਟੀ ਨੂੰ ਤਕਰੀਬਨ 39,000 ਵੋਟ ਪਈ ਜੀ, ਤੇ ਹੁਣ ਵੋਟ ਪੈ ਰਹੀ ਆ 30,000 ਵੋਟ। ਵਿੱਚ ਤਾਂ ਸੋਸ਼ਲ ਮੀਡੀਆ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪੇਜ ਨੇ ਜਾਂ ਹੋਰ ਤੇ ਗੱਲਬਾਤ ਇਹ ਹੋ ਰਹੀ ਹੈ ਕਿ ਵੋਟ ਇੱਥੇ ਦੇਖੋ ਜੀ, ਵੋਟ ਇੱਥੇ ਤਾਂ ਘਟੀ ਆ 9000, ਵੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵਾਲੇ ਵੈਸੇ ਹੀ ਖੁਸ਼ ਹੋਈ ਜਾਂਦੇ ਨੇ ਕਿ ਵੋਟ ਤਾਂ ਘਟੀ ਆ ਜੀ ਇੱਥੇ।
ਉਹ ਗੱਲ ਇਹ ਹੈ ਕਿ ਉੱਥੇ ਸ਼ਰੇਆਮ ਟੇਬਲ ਲਗਾ ਕੇ ਆਮ ਆਦਮੀ ਦੀ ਸਰਕਾਰ, ਆਮ ਆਦਮੀ ਦੇ ਲੋਕ ਪੈਸੇ ਵੰਡਦੇ ਰਹੇ। ਆਮ ਉੱਥੇ ਸ਼ਰਾਬ ਦੇ ਜਿਹੜੇ ਹੈਗੇ ਨੇ ਟਰੱਕਾਂ ਦੇ ਟਰੱਕ ਖਪਾਤੇ ਇਹਨਾਂ ਨੇ। ਸਰਪੰਚਾਂ ਨੂੰ ਪੂਰੇ ਦਾ ਪੂਰਾ ਹੈਂਗ ਕਰਕੇ ਰੱਖਿਆ, ਸਰਪੰਚਾਂ ਦੇ ਮਗਰ ਪੁਲਿਸ ਲਗਾ ਕੇ ਰੱਖੀ। ਜਿਹੜਾ ਵੀ ਬੰਦਾ ਅਕਾਲੀ ਦਲ ਵੱਲ ਜਾਂਦਾ ਸੀਗਾ, ਉਹਨੂੰ ਸਵੇਰੇ ਸ਼ਾਮ ਕੋਈ ਨਾ ਕੋਈ ਮਹਿਕਮਾ ਆ ਕੇ ਉਹਨੂੰ ਫੜ ਲੈਂਦਾ ਸੀਗਾ ਤੇ ਉਹਨੂੰ ਕਹਿੰਦਾ ਸੀਗਾ ਤੂੰ ਭਾਈ ਸਾਡੀ ਮਜਬੂਰੀ ਆ। ਅਫਸਰ ਇਹ ਕਹਿੰਦੇ ਸੀਗੇ ਕਿ ਸਾਡੀ ਮਜਬੂਰੀ ਆ, ਤੂੰ ਵੋਟ ਜਿਹੜੀ ਹੈਗੀ ਆ ਇਹਨਾਂ ਨੂੰ ਪਾ, ਆਮ ਆਦਮੀ ਵਾਲਿਆਂ ਨੂੰ।
ਠੀਕ ਹੈ।
ਸੋ ਇਸ ਕਰਕੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਇਲੈਕਸ਼ਨ ਜਿਹੜਾ ਸੀਗਾ ਫੇਅਰ ਇਲੈਕਸ਼ਨ ਨਹੀਂ ਸੀ। ਜੇ ਫੇਅਰ ਇਲੈਕਸ਼ਨ ਹੁੰਦਾ ਤਾਂ ਸ਼੍ਰੋਮਣੀ ਅਕਾਲੀ ਦਲ 20,000 ਵੋਟ ਦੇ ਫਰਕ ਨਾਲ ਜਿੱਤਣਾ ਸੀਗਾ। ਸੋ ਉੱਥੇ ਮੈਂ ਇੱਕ ਗੱਲ ਇਹ ਵੀ ਕਹਿ ਸਕਦਾ ਕਿ ਕਾਂਗਰਸ ਦਾ ਨਿਕੰਮਾਪਣ ਵੀ ਰਿਹਾ ਉੱਥੇ। ਕਾਂਗਰਸ ਦਾ ਨਿਕੰਮਾਪਣ ਰਹਿਣ ਦਾ ਵੀ ਕਾਰਨ ਰਿਹਾ। ਕਈ ਕਾਰਨ ਜਿਹੜੇ ਸੀਗੇ ਇਸ ਤਰ੍ਹਾਂ ਦੇ ਕਾਰਨ ਬਣ ਕੇ ਇੱਕ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਇੱਕ ਲੜਾਈ ਲੜ ਰਿਹਾ ਸੀਗਾ ਤੇ ਬਾਕੀ ਸਾਰੇ ਘੁਲ ਮਿਲ ਕੇ ਇਲੈਕਸ਼ਨ ਲੜ ਰਹੇ ਸੀਗੇ। ਸੋ ਇਹ ਸਮਝਦੇ ਆ ਕਿ ਇਹਨਾਂ ਸਾਰੀਆਂ ਪਾਰਟੀਆਂ ਨੂੰ ਇਸ ਗੱਲ ਦਾ ਖਤਰਾ ਸੀਗਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਇਹ ਇਲੈਕਸ਼ਨ ਜਿੱਤ ਜਾਂਦਾ ਤਾਂ ਲੋਕਾਂ ਦੇ ਵਿੱਚ ਇਹ ਗੱਲ ਚਲੀ ਜਾਣੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਆ ਗਿਆ। ਪਰ ਲੋਕ ਫੇਰ ਵੀ ਸਮਝ ਗਏ। ਲੋਕ ਇਹ ਕਹਿ ਰਹੇ ਨੇ, ਅੱਜ ਬੱਚਾ ਬੱਚਾ ਪੰਜਾਬ ਦਾ ਇਸ ਗੱਲ ਦੀ ਗਵਾਹੀ ਭਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ 2027 ਚ ਸਰਕਾਰ ਬਣਾਉਣ ਤੇ ਜਾ ਰਿਹਾ।
ਬਿਲਕੁਲ। ਤਰਨਤਾਰਨ ਦੀ ਜਿਮਨੀ ਚੋਣ 'ਚ ਕਿਤੇ ਨਾ ਕਿਤੇ ਜਿਹੜੀ ਸੀਟ ਆ ਉਹਨੂੰ ਵੀ ਪੰਥਕ ਸੀਟ ਮੰਨਿਆ ਜਾਂਦਾ। ਉੱਥੇ ਪੰਥਕ ਧਿਰਾਂ ਵੀ ਸੀ, ਸ਼੍ਰੋਮਣੀ ਅਕਾਲੀ ਦਲ, ਤੁਹਾਡੀ ਧਿਰ ਤੇ ਮਨਦੀਪ ਸਿੰਘ ਉਧਰੋਂ, ਉਹ ਕਈ ਪੰਥਕ ਪਾਰਟੀਆਂ ਸੀ, ਉਹਨਾਂ ਨੇ ਹਮਾਇਤ ਵੀ ਦਿੱਤੀ ਆ। ਕੀ ਲੱਗਦਾ ਉੱਥੇ ਵੀ ਜੇ ਦੂਜੀਆਂ ਧਿਰਾਂ ਨਾ ਹੁੰਦੀਆਂ ਤਾਂ ਅਕਾਲੀ ਦਲ ਨੂੰ ਹੋਰ ਫਾਇਦਾ ਹੋਣਾ ਸੀ? ਉਹ ਜਿਹੜੀ 19,000 ਵੋਟ ਗਈ ਹੈ ਤਾਂ ਉਹਨੇ ਕਿੱਧਰ ਡਾਈਵਰਟ ਹੋਣਾ ਸੀ ਜੇਕਰ ਉਹ ਮਨਦੀਪ ਸਿੰਘ ਚੋਣ ਨਾ ਲੜਦੇ?
ਦੇਖੋ, ਗੱਲ ਇਹ ਹੈ ਕਿ ਮੈਂ ਤਾਂ ਇਸ ਗੱਲ ਨੂੰ ਮੰਦਭਾਗੀ ਗੱਲ ਕਹਿਣਾ ਕਿ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣ ਲੱਗੇ ਰਹੇ, ਭਾਵੇਂ ਵਾਰਸ ਪੰਜਾਬ ਤੇ ਭਾਵੇਂ ਸਾਡੇ ਜਿਹੜੇ ਆ ਹੁਣ ਪੁਨਰ ਸੁਰਜੀਤ, ਭਾਵੇਂ ਸਾਡੇ ਸਿਮਰਨਜੀਤ ਸਿੰਘ ਮਾਨ, ਇਹ ਸਾਰੇ ਇਕੱਠੇ ਹੋ ਕੇ ਇਲੈਕਸ਼ਨ ਲੜਦੇ ਸੀਗੇ, ਪਰ ਵੋਟ ਕਿੰਨੀ ਪਈ ਆ ਉਹਨਾਂ ਨੂੰ? 18-17 ਹਜ਼ਾਰ ਵੋਟ। ਸੋ ਇਸ ਕਰਕੇ ਮੈਂ ਸਮਝਦਾ ਕਿ ਲੋਕਾਂ ਨੇ ਪੰਥਕ ਧਿਰ ਜਿਹੜਾ ਹੈਗਾ, ਪੰਥਕ ਧਿਰ ਦਾ ਜਿਹੜਾ ਸ਼ਬਦ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋੜਿਆ ਲੋਕਾਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਹੀ ਤਾਂ 30,500 ਕੁਛ ਵੋਟਾਂ ਪਈਆਂ, ਕਿਉਂਕਿ ਨਹੀਂ ਤਾਂ ਇਹ ਵੋਟਾਂ ਨਾ ਪੈਂਦੀਆਂ ਸਾਨੂੰ। ਜੇ ਪੰਥਕ ਧਿਰ ਲੋਕ ਉਹਨਾਂ ਨੂੰ ਮੰਨ ਲੈਂਦੇ ਤਾਂ ਲੋਕ ਉਹਨਾਂ ਨੂੰ ਵੋਟ ਪਾ ਦਿੰਦੇ। ਸੋ ਇਸ ਕਰਕੇ ਮੈਂ ਸਮਝਦਾ ਕਿ ਉਹ ਵੀ ਸਰਕਾਰ ਔਰ ਏਜੰਸੀਆਂ ਇਕੱਠੀਆਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਲੜਾਈ ਲੜ ਰਹੀਆਂ ਸਨ। ਇਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਲੀਡਰ ਸਾਹਿਬਾਨ ਦਾ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਤਨਦੇਹੀ ਨਾਲ ਆਪਣੀ ਇਲੈਕਸ਼ਨ ਦੇ ਵਿੱਚ ਕੰਮ ਕੀਤਾ। ਸਾਡੇ ਉੱਥੇ ਦੇ ਲੋਕਲ ਜਿਹੜੇ ਵਰਕਰ ਸੀਗੇ, ਉਹਨਾਂ ਨੇ ਧੱਕਾਸ਼ਾਹੀ ਦਾ ਜਵਾਬ ਦਿੱਤਾ ਤੇ 30,500 ਕੁਛ ਵੋਟਾਂ ਸ਼੍ਰੋਮਣੀ ਅਕਾਲੀ ਦਲ ਝੋਲੀ 'ਚ ਪਾਈਆਂ। ਸ਼੍ਰੋਮਣੀ ਅਕਾਲੀ ਦਲ ਹਾਰਿਆ ਨਹੀਂ, ਜਿੱਤਿਆ।
ਹੁਣ ਕੀ ਲੱਗਦਾ ਤੁਹਾਨੂੰ, ਹੁਣ ਵੇਵ ਹੋਰ ਅੱਪ ਜਾਊਗੀ ਹੋਰ ਸੀਟਾਂ ਦੇ? ਕਿਉਂਕਿ ਹੁਣ ਸਮਾਂ ਜੇ ਲਾਈਏ ਤਾਂ 1.5 ਸਾਲ ਦਾ ਸਮਾਂ ਰਹਿ ਗਿਆ ਜੀ, 2027 ਚ ਇਲੈਕਸ਼ਨ ਆਉਣੀ ਆ। ਹੁਣ ਕਿਵੇਂ ਦੀ ਤਿਆਰੀ ਰਹਿਣ ਵਾਲੀ ਹੈ ਸ਼੍ਰੋਮਣੀ ਅਕਾਲੀ ਦਲ ਦੀ?
ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਮੰਨ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਪੰਜਾਬ ਦਾ ਗੁਜ਼ਾਰਾ ਨਹੀਂ। ਜਿਹੜਾ ਜਿਹੜਾ ਕੁਝ ਪੰਜਾਬ ਦੇ ਵਿੱਚ ਅੱਜ ਵਾਪਰ ਰਿਹਾ ਜਾਂ ਵਾਪਰ ਗਿਆ ਆ ਪਿਛਲੇ ਸਮੇਂ ਦੇ ਵਿੱਚ, ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾ ਹੋਣ ਕਾਰਨ ਵਾਪਰ ਗਿਆ, ਕਿਉਂਕਿ ਜਿਹੜਾ ਪਾਣੀ ਆਇਆ ਪੰਜਾਬ 'ਚ, ਉਹ ਆਪਣੇ ਆਪ ਨਹੀਂ ਸੀ ਆਇਆ। ਉਹ ਵੀ ਇਹਨਾਂ ਦੀਆਂ ਪਾਲਿਸੀਆਂ ਦੇ ਅਧੀਨ ਪੰਜਾਬ ਨੂੰ ਰੋੜਨਾ ਸੀਗਾ। ਉਹ ਵੀ ਪਾਲਿਸੀ ਸੀਗੀ। ਪੰਜਾਬ ਦੇ ਫੰਡ ਰੋਕ ਲੈਣੀ ਪੰਜਾਬ ਦੀ ਪਾਲਿਸੀ ਦੇ ਅਧੀਨ ਹੈ। ਤੇ ਭਗਵੰਤ ਮਾਨ ਜਿਹੜਾ ਹੈਗਾ, ਮੈਂ ਸਮਝਦਾ ਕਿ ਇਹ ਵੀ ਅਮਿਤ ਸ਼ਾਹ ਹੋਣਾਂ ਦੇ ਇਸ਼ਾਰੇ ਨਾਲ ਚੱਲਦੇ ਆ। ਇਹ ਸਿਰਫ ਕੇਜਰੀਵਾਲ ਤੇ ਜਿਹੜੇ ਦੂਜੇ ਲੋਕ ਇੱਥੇ ਆਏ ਹੋਏ ਨੇ, ਇਹ ਸਾਰੇ ਝੂਠੇ ਲੋਕ ਨੇ। ਇਹਨਾਂ ਨੂੰ ਪੈਸੇ ਤੋਂ, ਹੇਰਾਫੇਰੀ ਤੋਂ, ਬੇਈਮਾਨੀ ਤੋਂ ਬਗੈਰ ਕੋਈ ਵੀ ਨਹੀਂ। ਅੱਜ ਸਾਡੀ ਯੂਨੀਵਰਸਿਟੀ ਦਾ ਮਸਲਾ ਅੜ ਕੇ ਖੜਾ ਹੈ। ਸਾਡੀ ਸਰਕਾਰ ਕਿੱਥੇ ਆ? ਸਾਡੀ ਸਰਕਾਰ ਕਿਉਂ ਨਹੀਂ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ? ਕੱਲ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਗਏ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਮਸਲਾ ਜਿਹੜਾ ਹੈਗਾ ਰਾਜਨੀਤਿਕ ਮਸਲਾ ਨਹੀਂ ਹੈ। ਇਸ ਮਸਲੇ ਲਈ ਸਮੁੱਚੀਆਂ ਧਿਰਾਂ, ਸਮੁੱਚੀਆਂ ਪਾਰਟੀਆਂ ਨੂੰ ਖੜਾ ਹੋਣਾ ਚਾਹੀਦਾ, ਕਿਉਂਕਿ ਉਹ ਪੰਜਾਬ ਨੂੰ ਬਚਾਉਣਾ ਤਾਂ ਫਿਰ ਪੰਜਾਬ ਲਈ ਲੜਾਈ ਲੜਨੀ ਚਾਹੀਦੀ ਹੈ। ਤੇ ਜੇ ਉਹਨਾਂ ਆਪਣੇ ਆਕਾਮਾਂ ਨੂੰ, ਦਿੱਲੀ ਵਾਲਿਆਂ ਨੂੰ ਖੁਸ਼ ਕਰਨਾ ਤਾਂ ਫਿਰ ਪੰਜਾਬ ਨੂੰ ਲੁਟਾਉਣ ਤੇ ਲੱਗੇ ਹਨ ਲੋਕ ਇਹ। ਸੋ ਇਸ ਕਰਕੇ ਮੈਂ ਸਮਝਦਾ ਕੇਜਰੀਵਾਲ, ਭਗਵੰਤ ਮਾਨ ਤੇ ਇਹ ਜਿੰਨੀਆਂ ਟੀਮ ਹੈਗੀ ਆ, ਇਹ ਸਿਰਫ ਤੇ ਸਿਰਫ ਆਪਣੇ ਆਪ ਨੂੰ ਬਚਾ ਰਹੇ ਨੇ, ਕਿਉਂਕਿ ਇਹਨਾਂ ਦੇ ਉੱਪਰ ਜਦੋਂ ਇਹਨਾਂ ਨੂੰ ਦਬਕਾ ਮਾਰ ਦਿੰਦੇ ਨੇ ਅਮਿਤ ਸ਼ਾਹ ਜੀ ਵੀ ਤੁਹਾਨੂੰ ਫੜ ਕੇ ਅੰਦਰ ਕਰਨਾ, ਤੁਹਾਡੇ 'ਚ ਆਹ ਭ੍ਰਿਸ਼ਟਾਚਾਰ ਆ ਗਿਆ, ਤੁਹਾਡੇ ਕੋਲ ਆਹ ਹੋ ਗਿਆ, ਉਦੋਂ ਡਰ ਜਾਂਦੇ ਨੇ ਤੇ ਪੰਜਾਬ ਨੂੰ ਬਰਬਾਦ ਕਰਦੇ ਨੇ। ਪਾਣੀਆਂ ਦੇ ਮਸਲੇ 'ਚ ਵੀ ਇਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਆ ਯੂਨੀਵਰਸਿਟੀ ਸਾਡੇ ਕੋਲ ਖੋ ਜਾਂਦੀ ਹੈ। ਇਹ ਯੂਨੀਵਰਸਿਟੀ ਉਦੋਂ ਦੀ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਦੇਸ਼ 'ਚ ਪਹਿਲੀ ਲੜਾਈ ਜਿੱਤੀ ਸੀਗੀ। ਜਦੋਂ ਪਹਿਲੀ ਲੜਾਈ ਜਿੱਤੀ ਸੀ, ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ, ਤਾਂ ਇਹ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਸ ਸਮੇਂ ਦੇ ਵਿੱਚ ਲਾਹੌਰ 'ਚ ਬਣੀ ਗਈ ਸੀ। ਇਹ ਲਾਹੌਰ ਤੋਂ ਬਦਲ ਕੇ ਜਦੋਂ ਦੇਸ਼ ਦੀ ਵੰਡ ਹੋਈ ਤਾਂ ਇਹ ਪੰਜਾਬ ਯੂਨੀਵਰਸਿਟੀ ਇੱਥੇ ਆ ਕੇ ਚੰਡੀਗੜ੍ਹ 'ਚ ਬਣੀ। ਸੋ ਇਸ ਕਰਕੇ ਯੂਨੀਵਰਸਿਟੀ ਪੰਜਾਬ ਦੀ ਹੈ, ਇਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜੇ ਪੰਜਾਬ ਕੋਲ ਨਹੀਂ ਕਿਸੇ ਤਰੀਕੇ ਨਾਲ ਰਹਿੰਦੀ ਤਾਂ ਅਸੀਂ ਤਾਂ ਇਹਦੇ ਵਾਸਤੇ ਮਰ ਮਿਟਾਂਗੇ, ਇਹ ਕਦੇ ਵੀ ਨਹੀਂ ਪੰਜਾਬ ਤੋਂ ਖੋਹਣ ਦੇਵਾਂਗੇ। ਭਾਵੇਂ ਇਹ ਸਰਕਾਰਾਂ ਜਿਹੜੀਆਂ ਹੈਗੀਆਂ, ਅੱਜ ਭਗਵੰਤ ਮਾਨ ਨੂੰ ਲੋੜ ਸੀ ਕਿ ਜਦੋਂ ਇਹ ਰੌਲਾ ਖੜਾ ਹੋਇਆ ਸੀਗਾ ਪ੍ਰਧਾਨ ਮੰਤਰੀ ਨੂੰ ਮਿਲਦਾ, ਦੇਸ਼ ਦੇ ਰਾਸ਼ਟਰਪਤੀ ਨੂੰ ਮਿਲਦਾ। ਜਿਸ ਤਰ੍ਹਾਂ ਸਾਡੇ ਅੱਜ ਕੱਲ੍ਹ ਰਾਤੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਸਮੁੱਚੀਆਂ ਪਾਰਟੀਆਂ ਨੂੰ ਇੱਕ ਮੀਟਿੰਗ ਬੁਲਾਉਣੀ ਚਾਹੀਦੀ ਸੀ, ਉਹਨਾਂ ਨੂੰ ਸਾਰਿਆਂ ਨੂੰ ਐਗਰੀ ਕਰਕੇ ਇਕੱਠੇ ਕਰਕੇ ਦੇਸ਼ ਦੇ ਨਾਲ ਲੜਾਈ ਲੜਨੀ ਚਾਹੀਦੀ ਕਿ ਸਾਡੀ ਯੂਨੀਵਰਸਿਟੀ ਆ। ਜਦੋਂ ਇਸ ਯੂਨੀਵਰਸਿਟੀ 'ਚ ਹਰਿਆਣੇ ਦਾ ਹਿੱਸਾ ਸੀਗਾ, ਉਹ ਆਪਣੇ ਆਪ ਕੱਢ ਕੇ ਲੈ ਗਏ। ਜਦੋਂ ਇਹਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਹਿਮਾਚਲ ਦਾ ਹਿੱਸਾ ਸੀਗਾ, ਉਹ ਆਪਣੇ ਆਪ ਕੱਢ ਕੇ ਲੈ ਗਏ। ਸੋ ਸਾਡੀ ਯੂਨੀਵਰਸਿਟੀ ਆ, ਪੰਜਾਬ ਯੂਨੀਵਰਸਿਟੀ ਹੈ, ਇਹਨੂੰ ਕਦੇ ਵੀ ਪੰਜਾਬ ਦੇ ਨਾਲ ਨਾਲੋਂ ਪਰੇ ਨਹੀਂ ਹੋਣਾ ਚਾਹੀਦਾ। ਇਹਦੇ ਵਾਸਤੇ ਮਰ ਮਿਟਣਾ ਚਾਹੀਦਾ ਪੰਜਾਬੀਆਂ ਨੂੰ।
ਬਿਲਕੁਲ। ਆਮ ਆਦਮੀ ਪਾਰਟੀ ਤੋਂ ਐਮਪੀ ਨੇ ਮਾਲਵਿੰਦਰ ਸਿੰਘ ਕੰਗ ਰੋਪੜ ਤੋਂ, ਉਹ ਲਗਾਤਾਰ ਗਏ, ਉਸੇ ਦਿਨ ਪਹੁੰਚੇ, ਪ੍ਰੋਟੈਸਟ 'ਚ ਵੀ ਪਹੁੰਚੇ ਕਿ ਅਸੀਂ ਨਾਲ ਆ ਜੀ, ਪੂਰੀ ਪੰਜਾਬ ਸਰਕਾਰ ਨਾਲ ਆ, ਤੁਹਾਡੇ ਪ੍ਰੋਟੈਸਟ 'ਚ ਅਸੀਂ ਜਾਣ ਨਹੀਂ ਦਿੰਦੇ ਪੰਜਾਬ ਯੂਨੀਵਰਸਿਟੀ 'ਚ, ਇੱਥੋਂ ਤੱਕ ਕਿਹਾ। ਤੇ ਐਮਐਲਏ ਨੇ ਵੀ ਪੋਸਟਾਂ ਪਾ ਕੇ ਉਸ ਦਿਨ ਹੀ, ਖੈਰ ਪੋਸਟਾਂ ਤਾਂ ਥੋੜ੍ਹੀਆਂ ਲੇਟ ਪਾਈਆਂ, 12 ਕੁ ਵਜੇ ਤੋਂ ਬਾਅਦ ਸਾਰੇ ਐਮਐਲਏ ਨੇ ਪਾਈਆਂ ਕਿ ਨਿਖੇਧੀ ਕਰਦੇ ਹਾਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਦੇ ਨਾਲ ਆ, ਪੰਜਾਬ ਯੂਨੀਵਰਸਿਟੀ ਨੂੰ ਕਿਧਰੇ ਨਹੀਂ ਜਾਣ ਦਿੰਦੇ।
ਦੇਖੋ, ਗੱਲ ਇਹ ਹੈ ਕਿ ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ। ਜਿਹੜੀ ਸਰਕਾਰ ਹੁੰਦੀ ਹੈ, ਸਰਕਾਰ ਬਿਆਨਾਂ ਤੱਕ ਨਹੀਂ ਸੀਮਿਤ ਹੋਣੀ ਚਾਹੀਦੀ। ਸਰਕਾਰ ਸਰਕਾਰ ਦੇ ਦੁਆਰੇ ਤੇ ਖੜ ਜਾਣੀ ਚਾਹੀਦੀ ਸੀ ਜਾ ਕੇ, ਕਿਉਂਕਿ ਜਦੋਂ ਸਰਕਾਰ ਦੇ ਤੁਹਾਡੇ ਦਿਲ ਨੂੰ ਹੱਥ ਪੈ ਰਿਹਾ, ਤੁਹਾਡਾ ਪੰਜਾਬ ਦਾ ਸਾਡਾ ਭਵਿੱਖ ਖਤਮ ਕੀਤਾ ਜਾ ਰਿਹਾ, ਤੇ ਤੁਸੀਂ ਕਿਉਂ ਨਹੀਂ ਹੁਣ ਤੱਕ ਪ੍ਰਧਾਨ ਮੰਤਰੀ ਨੂੰ ਜਾ ਕੇ ਮਿਲੇ, ਕਿਉਂ ਨਹੀਂ ਰਾਸ਼ਟਰਪਤੀ ਨੂੰ ਮਿਲੇ, ਕਿਉਂ ਨਹੀਂ ਦੂਜੀਆਂ ਪਾਰਟੀਆਂ ਨੂੰ ਸਾਰੀਆਂ ਨੂੰ ਬੁਲਾਇਆ ਗਿਆ, ਉਹਨਾਂ ਨਾਲ ਬੈਠ ਕੇ ਮੀਟਿੰਗ ਕੀਤੀ ਗਈ, ਕਿਉਂ ਨਹੀਂ ਸਟੂਡੈਂਟ ਜਿਹੜੇ ਸੀਗੇ ਜਥੇਬੰਦੀਆਂ ਨੇ ਉਹਨਾਂ ਨਾਲ ਕਿਉਂ ਨਹੀਂ ਬੁਲਾ ਕੇ ਸਰਕਾਰ ਨੇ ਕੋਈ ਗੱਲਬਾਤ ਕੀਤੀ? ਇਹ ਸਾਰਾ ਸਿਸਟਮ ਲੈ ਕੇ ਭਾਰਤ ਸਰਕਾਰ ਦੇ ਦੁਆਰ ਤੇ ਖੜਨਾ ਚਾਹੀਦਾ ਸੀਗਾ ਜਾ ਕੇ। ਫਿਰ ਆਪਾਂ ਮੰਨਦੇ ਕਿ ਆਪਣੇ ਸੂਬੇ ਲਈ ਸੰਜੀਦਾ ਨੇ ਤੇ ਆਪਣੇ ਸੂਬੇ ਦੀ ਰਾਖੀ ਕਰਦੇ ਨੇ। ਇਹ ਤਾਂ ਸਿਰਫ ਇੱਕ ਐਵੇਂ ਟਾਈਮ ਪਾਉ ਪੂਰਾ ਕਰਨ ਵਾਲੀ ਗੱਲ ਕਰ ਰਹੇ ਨੇ ਔਰ 1.5 ਸਾਲ ਬਾਅਦ ਇਹਨਾਂ ਨੂੰ ਪਤਾ ਕਿ ਸਾਲ ਬਾਅਦ ਹੁਣ ਅਸੀਂ ਰਹਿਣਾ ਨਹੀਂ। ਇਹ ਭ੍ਰਿਸ਼ਟਾਚਾਰ ਦਾ ਬੋਲਬਾਲਾ ਵੱਡਾ ਹੋ ਰਿਹਾ ਪੰਜਾਬ 'ਚ। ਆ ਤੁਸੀਂ ਦੇਖੋ ਕਿ ਜਿਨ੍ਹਾਂ ਲੋਕਾਂ ਨੇ ਸਾਡੀ ਉੱਥੇ ਲੜਾਈ ਲੜੀ ਹੈ, ਅੱਜ ਸਾਡੇ ਸਰਪੰਚਾਂ ਨੂੰ ਤਰਨਤਾਰਨ ਦੇ ਵਿੱਚ ਫਿਰ ਤੰਗ ਕੀਤਾ ਜਾ ਰਿਹਾ। ਸਾਡੇ IT wing ਦਾ ਜਿਹੜਾ ਯੂਥ, ਸਾਡਾ ਨੌਜਵਾਨ ਹੈ, ਪੰਜਾਬ ਦਾ, ਹਿੰਦੁਸਤਾਨ ਦਾ ਸਾਡਾ ਕੌਮੀ ਪ੍ਰਧਾਨ ਹੈ, ਉਹਨੂੰ ਫੜ ਕੇ ਬੰਦ ਕੀਤਾ। ਬੰਦ ਕਿਸ ਕਰਕੇ ਕੀਤਾ? ਕਿ ਤੁਸੀਂ ਸਾਡੇ ਕੋਲ, ਸਾਡੇ ਅੱਗੇ ਕਿਉਂ ਖੜ ਗਏ ਸੀਗੇ, ਲੜਾਈ ਕਿਉਂ ਲੜ ਰਹੇ ਸੀਗੇ? ਸੋ ਇਸ ਕਰਕੇ ਸਮਝਦੇ ਹਾਂ ਕਿ ਲੜਾਈ ਜਾਂ ਜਿਹੜੀਆਂ ਗੱਲਾਂ ਨੇ ਕੋਰਟਾਂ ਕਾਟਾਂ 'ਚ ਕਿਤੇ ਨਹੀਂ ਖੜਨੀਆਂ ਇਹਨਾਂ ਦੀਆਂ, ਜਿਹੜੀਆਂ ਇਹ ਪਰਚੇ ਪੁਰਚੇ ਦੇ ਰਹੇ ਨੇ। ਤੇ ਨਾ ਪਰਚਿਆਂ ਤੋਂ ਕਦੇ ਸ਼੍ਰੋਮਣੀ ਅਕਾਲੀ ਦਲ ਡਰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤਾਂ ਜੰਮੇ ਹੀ ਪਰਚਿਆਂ 'ਚ। ਸੋ ਇਸ ਕਰਕੇ ਅੰਗਰੇਜ਼ਾਂ ਨਾਲ ਲੜਾਈ ਲੜੀ, ਪੂਰੇ ਦੇਸ਼ ਦੀ ਜਿਹੜੇ ਗਲਤ ਸਿਸਟਮ ਸੀ ਉਹਨਾਂ ਵਾਸਤੇ ਲੜਾਈ ਲੜੀ, ਕਿਸਾਨੀ ਦੀ ਲੜਾਈ ਲੜੀ, ਪਾਣੀਆਂ ਦੀ ਲੜਾਈ ਲੜੀ, ਚੰਡੀਗੜ੍ਹ ਦੀ ਲੜਾਈ ਲੜੀ। ਇਹ ਪੰਜਾਬ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਲੜਦਾ ਤੇ ਲੜਦਾ ਰਹੂਗਾ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਤਾਂ ਲੋਕ ਪ੍ਰਾਹੁਣੇ ਸੀਗੇ, ਇਹ ਆ ਕੇ ਪੰਜਾਬ ਨੂੰ ਲੁੱਟ ਕੇ ਚੱਲੇ ਨੇ ਵਾਪਸ, ਇੱਕ ਸਾਲ ਤੱਕ ਇਹ ਲੱਭਣੇ ਨਹੀਂ ਹੈਗੇ।
ਬਿਲਕੁਲ, ਵੈਸੇ ਸਮਾਂ ਨਹੀਂ ਆਉਣਾ। ਕੀ ਲੱਗਦਾ ਤੁਹਾਨੂੰ, ਪੰਜਾਬ ਯੂਨੀਵਰਸਿਟੀ ਤੇ ਸਾਰਿਆਂ ਨੂੰ ਇਕੱਠੇ ਹੋਣਾ ਦਾ ਫਰਜ਼ ਆ ਹੁਣ, ਕੀ ਲੱਗਦਾ?
ਬਿਲਕੁਲ ਇਕੱਠੇ ਹੋਣਾ ਚਾਹੀਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਔਰ ਉਪਰਾਲਾ ਇਸ ਗੱਲ ਦਾ ਸਭ ਤੋਂ ਪਹਿਲਾਂ ਕਰਨਾ ਚਾਹੀਦਾ ਸੀਗਾ ਸਰਕਾਰ ਨੂੰ, ਪਰ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਸੱਦਾ ਦਿੱਤਾ ਸਾਰੀਆਂ ਪਾਰਟੀਆਂ ਨੂੰ ਵੀ ਇਕੱਠੇ ਹੋਈਏ, ਤੇ ਉਹਨਾਂ ਨੇ ਕਿਹਾ ਕਿ ਅਸੀਂ ਰਾਸ਼ਟਰਪਤੀ ਤੋਂ ਟਾਈਮ ਲੈ ਕੇ ਰਾਸ਼ਟਰਪਤੀ ਦੇ ਧਿਆਨ 'ਚ ਲਿਆਵਾਂਗੇ। ਉਪ ਰਾਸ਼ਟਰਪਤੀ ਦੇ ਅਧੀਨ ਆਉਂਦੀਆਂ ਸਾਰੀਆਂ ਜਿਹੜੀਆਂ ਹੁੰਦੀਆਂ ਨੇ। ਸੋ ਇਸ ਕਰਕੇ ਅਸੀਂ ਉਪ ਰਾਸ਼ਟਰਪਤੀ ਜੀ ਨੂੰ ਮਿਲਣਗੇ, ਸਾਡੇ ਪ੍ਰਧਾਨ ਸਾਹਿਬ ਟਾਈਮ ਲੈ ਰਹੇ ਨੇ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਸੰਜੀਦਗੀ ਹੈਗੀ ਆ ਭਗਵੰਤ ਮਾਨ, ਜੇ ਤੇਰੇ ਕੋਲ ਟਾਈਮ ਹੈਗਾ ਮਾੜਾ ਮੋਟਾ ਪੰਜਾਬ ਨੂੰ ਬਰਬਾਦ ਹੋਣ ਤੋਂ ਰੋਕਣਾ, ਤਾਂ ਫਿਰ ਘੱਟੋ ਘੱਟ ਸਰਕਾਰ ਆਪਣੀ ਜਿਹੜੀ ਹੈਗੀ ਆ ਉਸ ਦੁਆਰੇ ਤੱਕ ਪਹੁੰਚ, ਰਾਸ਼ਟਰਪਤੀ ਤੱਕ ਪਹੁੰਚ, ਭਾਰਤ ਦੇ ਪ੍ਰਧਾਨ ਮੰਤਰੀ ਤੱਕ ਪਹੁੰਚ, ਗ੍ਰਹਿ ਮੰਤਰੀ ਤੱਕ। ਤੇਰੀ ਆਉਣ ਜਾਣਾ ਬੜਾ ਮਿੱਠਾ ਪਿਆਰ ਹੈ ਤੇਰਾ, ਤਾਂ ਉਹਨਾਂ ਨਾਲ ਬੈਠ ਕੇ ਗੱਲ ਕਰ ਵੀ ਸਾਡੇ ਪੰਜਾਬ ਦਾ, ਪੰਜਾਬ ਦੀ ਯੂਨੀਵਰਸਿਟੀ ਉਦੋਂ ਦੀ ਹੈ ਜਦੋਂ ਦੇਸ਼ ਆਜ਼ਾਦ ਨਹੀਂ ਸੀ ਹੋਇਆ। ਸੋ ਇਸ ਕਰਕੇ ਇਹ ਯੂਨੀਵਰਸਿਟੀ ਕਿਸੇ ਵੀ ਤਰੀਕੇ ਨਾਲ ਹੀ ਜਾਣ ਨਹੀਂ ਦੇਣੀ ਤੇ ਸ਼੍ਰੋਮਣੀ ਅਕਾਲੀ ਦਲ ਲੜਾਈ ਲੜੂਗਾ ਤੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਪਣੀ ਲੜਾਈ ਲੜਨ ਵਾਸਤੇ ਖੁਦ ਤਿਆਰ ਹੋ ਜਾਓ। ਨਾ ਤਾਂ ਇਹਨਾਂ ਨੇ ਕਿਸਾਨੀ ਦੀ ਲੜਾਈ ਲੜੀ ਕਦੇ, ਨਾ ਇਹਨਾਂ ਨੇ ਪੰਜਾਬ ਦੀ ਪਾਣੀਆਂ ਦੀ ਲੜਾਈ ਲੜੀ ਕਦੇ, ਨਾ ਇਹਨਾਂ ਨੇ ਪੰਜਾਬ ਜਿਹੜਾ ਰੋੜਿਆ ਗਿਆ ਉਹਦੀ ਲੜਾਈ ਲੜੀ। ਸੋ ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਝੂਠ ਚੱਲ ਰਿਹਾ। ਇਹਨਾਂ ਦਾ ਕੇਜਰੀਵਾਲ ਇੱਕ ਜਾ ਕੇ ਸਟੇਟ 'ਚ ਬੋਲ ਕੇ ਕਹਿ ਰਿਹਾ ਕਿ ਹਮਾਰੇ ਭਗਵੰਤ ਮਾਨ ਜੀ ਨੇ ਜਬ 23 ਜ਼ਿਲ੍ਹੋਂ ਮੇਂ ਆ ਗਿਆ ਥਾ ਬਾੜ। 23 ਜ਼ਿਲ੍ਹਿਆਂ ਵਿੱਚ ਬਾੜ ਕਿੱਥੇ ਆ ਗਈ ਸੀ? 23 ਜ਼ਿਲ੍ਹੋਂ ਮੇਂ ਬਾੜ ਆ ਗਿਆ ਤਾਂ 50-50 ਹਜ਼ਾਰ ਰੁਪਇਆ ਲੋਗੋਂ ਕੇ ਖਾਤੇ ਮੇਂ ਡਾਲ ਦਿਆ। ਇਹ ਝੂਠੇ ਲੋਕ ਝੂਠ ਬੋਲਣ ਤੋਂ ਸਿਵਾਏ ਕੁਝ ਨਹੀਂ ਕਰ ਸਕਦੇ। ਉਹ ਪੰਜਾਬੀਓ ਖੜੇ ਹੋ ਜਾਓ ਜੇ ਆਪਣੇ ਪੰਜਾਬ ਨੂੰ ਬਚਾਉਣਾ। ਸੋ ਮੈਂ ਅਪੀਲ ਕਰਦਾ ਆਪਣੇ ਪੰਜਾਬੀਆਂ ਨੂੰ ਕਿ ਆਪਣੇ ਪੰਜਾਬ ਨੂੰ ਖੜੇ ਹੋ ਕੇ ਬਚਾ ਲਓ, ਨਹੀਂ ਤਾਂ ਇਹਨਾਂ ਧਾੜਵੀਆਂ ਨੇ ਪੰਜਾਬ ਲੁੱਟ ਕੇ ਚਲੇ ਜਾਣਾ। ਇੱਕ ਸਾਲ ਬਾਅਦ ਇਹਨਾਂ ਨੂੰ ਲੱਭਣਾ ਨਹੀਂ ਹੈਗਾ, ਇਹਨਾਂ ਨੇ ਕਿਤੇ ਨਾ ਕਿਤੇ ਦੌੜ ਜਾਣਾ ਤੇ ਪੰਜਾਬ ਬਰਬਾਦੀ ਦੇ ਕੰਢੇ ਤੇ ਖੜ ਗਿਆ। ਅੱਜ ਪੰਜਾਬ ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ। ਆਹ 100 ਏਕੜ ਜ਼ਮੀਨ ਸਾਡੇ ਪਟਿਆਲੇ ਦੇ ਵਿੱਚ ਪ੍ਰਾਈਮ ਜ਼ਮੀਨ ਹੈ, ਜਿਹੜੀ ਕਿ ਜਿਹਦਾ ਇੱਕ ਮੈਂ ਕਹਿ ਸਕਦਾ 50,000 ਤੱਕ ਗਜ ਦਾ ਰੇਟ ਹੋ ਸਕਦਾ। ਉਹਨਾਂ ਨੂੰ ਲਟਾਉਣ ਨੂੰ ਫਿਰਦੇ ਨੇ। ਪਹਿਲਾਂ ਬਠਿੰਡੇ 'ਚ ਲਟਾਤੀ, ਹੋਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਸਰਕਾਰੀ ਪ੍ਰਾਪਰਟੀਆਂ ਵੇਚ ਕੇ ਸਿਰਫ ਖਜ਼ਾਨਾ ਪੂਰਾ ਕਰਨ ਵਾਸਤੇ ਨਹੀਂ, ਇਹਨਾਂ ਨੇ ਕੇਜਰੀਵਾਲ ਦਾ ਖਜ਼ਾਨਾ ਪੂਰਾ ਭਰਨ ਵਾਸਤੇ ਪ੍ਰਬੰਧ ਕਰ ਰਹੇ ਨੇ। ਸੋ ਇਸ ਕਰਕੇ ਪੂਰੇ ਦੇਸ਼ ਵਿੱਚ ਪੰਜਾਬ ਦੇ ਪੈਸੇ ਨੂੰ ਵਰਤਿਆ ਗਿਆ, ਹੁਣ ਫੇਰ ਦੁਬਾਰਾ ਵਰਤਣ ਦੀ ਤਿਆਰੀ ਹੈ ਕਿ ਇੱਥੋਂ ਵੇਚ ਲਈਏ। ਪਹਿਲਾਂ ਜਿਹੜੀਆਂ ਲੈਂਡ ਪੂਲਿੰਗ ਵਾਲੀਆਂ ਚੀਜ਼ਾਂ ਆਈਆਂ ਸੀਗੀਆਂ, ਉਹ ਵੀ ਇਹੀ ਚੀਜ਼ਾਂ ਸੀਗੀਆਂ ਕਿ ਪੈਸਾ ਇਕੱਠਾ ਕਰ ਲਈਏ ਤੇ ਪੂਰੇ ਦੇਸ਼ 'ਚ ਆਪਣੀ ਰਾਜਨੀਤੀ ਚਮਕਾਈਏ। ਅੱਜ ਫੇਰ ਪੰਜਾਬ ਨੂੰ ਲੁੱਟਣ ਦੀ ਤਿਆਰੀ ਹੋ ਰਹੀ ਹੈ। ਪੰਜਾਬੀਓ ਉੱਠ ਕੇ ਖੜੇ ਹੋ ਜਾਓ, ਇਹਨਾਂ ਦੇ ਹਰ ਚੀਜ਼ ਦਾ ਜਵਾਬ ਦੇ ਦਿਓ ਤੇ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢ ਲਓ ਜੇ ਪੰਜਾਬ ਬਚਾਉਣਾ।
ਬਿਲਕੁਲ ਜੀ। ਸੋ ਹਲਕਾ ਨਾਭਾ ਤੋਂ ਇੰਚਾਰਜ ਮੱਖਣ ਸਿੰਘ ਲਾਲਕਾ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਲਈ ਇਕੱਠੇ ਹੋਣ ਦਾ ਇੱਕ ਸਮਾਂ ਇਕੱਠੇ ਹੋਣਾ ਚਾਹੀਦਾ, ਕਿਉਂਕਿ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਮੁੱਖ ਚੀਜ਼ਾਂ ਨੇ ਉਹ ਆਪਣੇ ਤੋਂ ਜਾ ਰਹੀਆਂ ਨੇ, ਉਹਦੇ ਲਈ ਸਟੈਂਡ ਲੈਣਾ ਚਾਹੀਦਾ ਆਮ ਆਦਮੀ ਪਾਰਟੀ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਇੱਥੋਂ ਤੱਕ ਕਹਿ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਡਾ ਸਟੈਂਡ ਲਵੇਗਾ ਪੰਜਾਬ ਯੂਨੀਵਰਸਿਟੀ ਲਈ, ਇੱਥੋਂ ਤੱਕ ਮੱਖਣ ਸਿੰਘ ਲਾਲਕਾ ਨੇ ਕਿਹਾ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.